ਦੇਖੋ ਮੈਂ ਅੱਜ ਦੋ ਗੱਲਾਂ ਤੇ ਤੁਹਾਡੇ ਨਾਲ ਗੱਲ ਕਰਨੀ ਆ ਇੱਕ ਮੁੱਖ ਮੰਤਰੀ ਸਾਹਿਬ ਨੇ ਕਿਉਂਕਿ ਆਪਣੇ ਸਵੋਧਨ ਚ ਮੇਰਾ ਜ਼ਿਕਰ ਕੀਤਾ ਏ ਤੇ ਇਸ ਗੱਲ ਦਾ ਮੈਂ ਜ਼ਰੂਰ ਉਹਨਾਂ ਨੂੰ ਜਵਾਬ ਦੇਣਾ ਚਾਹਣਾ ਵੀ ਹਮੇਸ਼ਾ ਇਹਨਾਂ ਨੇ ਕੋਈ ਨਾ ਕੋਈ ਗੱਲ ਕਰਕੇ ਵਿਵਾਦ ਛੇੜਨਾ ਹੈ ਹੁਣ ਇਹ ਇਸ ਵੇਲੇ ਸੀਐਸਐਫ ਦੀ ਗੱਲ ਕਰ ਰਹੇ ਆ ਜਿਹੜੀ ਕਿ ਪਾਕੜਾ ਨੰਗਲ ਬਿਆਸ ਮੈਨੇ ਇਸ ਨੂੰ ਬੋਰਡ ਦੇ ਫੈਸਲੇ ਦੀ ਗੱਲ ਕਰ ਰਹੇ ਹੁਣ ਸੀਐਮ ਸਾਹਿਬ ਕਈ ਵਾਰ ਤੁਹਾਡੇ ਤੇ ਮੈਨੂੰ ਸਮਝ ਨਹੀਂ ਆਉਂਦੀ ਹਾਸਾ ਵੀ ਆਉਂਦਾ ਫਿਰ ਕਹੀਦਾ ਹਾਂ ਇਹਨਾਂ ਦਾ ਕੰਮ ਹੀ ਇਹ ਹੈ ਕਮੇਡੀਅਨ ਰਹੇ ਨੇ ਅੱਜ ਤੁਸੀਂ ਮੈਨੂੰ ਇਹ ਦੱਸੋ ਜਿਸ ਤੁਸੀਂ ਕੋਠੀ 'ਚ ਰਹਿੰਦੇ ਹੋ ਜਿਸ ਤੁਸੀਂ ਕੋਠੀ 'ਚ ਸੀਐਮ ਸਾਹਿਬ ਰਹਿੰਦੇ ਹੋ ਚੰਡੀਗੜ੍ਹ ਉੱਥੇ ਕੌਣ ਪ੍ਰੋਟੈਕਸ਼ਨ ਦੇ ਰਿਹਾ ਤੁਹਾਨੂੰ ਕੌਣ ਤੁਹਾਨੂੰ ਥੋੜੀ ਰਾਖੀ ਕਰ ਰਿਹਾ ਥੋਡੇ ਘਰ ਦੇ ਮੋਰਚਿਆਂ ਤੇ ਸੀਐਮ ਸਾਹਿਬ ਕੌਣ ਖੜਾ ਏ ਪੰਜਾਬ ਪੁਲਿਸ ਨਹੀਂ ਖੜੀ ਸੀਆਰਪੀਐਫ ਖੜੀ ਆ ਸੀਆਰਪੀ ਖੜੀ ਆ ਉਦੋਂ ਬਾਅਦ ਤੁਸੀਂ ਸੈਕਟਰੀਏਟ ਜਾਂਦੇ ਹੋ ਜਿੱਥੇ ਤੁਹਾਡਾ ਦਫਤਰ ਆ ਸੈਕਟਰੀਏਟਸ ਉੱਥੇ ਕੌਣ ਪ੍ਰੋਟੈਕਟ ਕਰਦਾ ਸੈਕਟਰੀਏਟ ਨੂੰ ਸੀਆਈਐਸਐਫ ਉੱਥੇ ਉਹਨੂੰ ਪ੍ਰੋਟੈਕਟ ਕਰਦੀ ਆ ਜਦੋਂ ਤੁਸੀਂ ਇੱਥੇ ਆ ਜਾਂਦੇ ਹੋ ਕਪੂਰਥਲਾ ਹਾਊਸ ਦਿੱਲੀ ਉਸ ਗੇਟਾਂ ਤੇ ਵੀ ਉਸ ਮੋਰਚਿਆਂ ਤੇ ਵੀ ਕੌਣ ਪ੍ਰੋਟੈਕਟ ਕਰ ਰਿਹਾ ਤੁਹਾਨੂੰ ਸੀਆਰਪੀ ਤੁਹਾਡੇ ਨਾਲ ਕੌਣ ਚੱਲਦਾ ਤੁਹਾਨੂੰ ਰਾਖੀ ਕਰਨ ਲਈ ਪ੍ਰੋਟੈਕਟ ਕੌਣ ਕਰਦਾ ਹੈ ਤੁਹਾਨੂੰ ਸੀਆਰਪੀ ਐਫ ਸੈਂਟਰਲ ਦੀਆਂ ਫੋਰਸਿਜ਼ ਨੇ ਇਹ ਤੁਹਾਡੇ ਨਾਲ ਜਿਹੜੇ ਆਫੀਸਰ ਨੇ ਜਿਹੜੇ ਤੁਹਾਡੇ ਨਾਲ ਆਫੀਸਰ ਨੇ ਉਹ ਵੱਡੀ ਤਦਾਦ ਚ ਵੱਡੀ ਤਦਾਦ ਚ ਉਹ ਸੈਂਟਰਲ ਫੋਰਸਿਜ਼ ਤੋਂ ਪੰਜਾਬ ਪੁਲਿਸ ਲੈ ਗਏ ਨੇ ਚਾਹੇ ਉਹ ਸੀਐਸਐਫ ਛੁਣ ਚਾਹੇ ਉਹ ਸੀਆਰਪੀ ਛੁਣ ਚਾਹੇ ਉਹ ਬੀਐਸਐਫ ਛੁਣ ਤੁਹਾਡੇ ਆਫੀਸਰ ਵੀ ਜਿਹੜੇ ਬੜੇ ਤੋਂ ਬੜੇ ਨੇ ਉਹ ਵੀ ਸੈਂਟਰਲ ਫੋਰਸਿਸ ਦੇ ਆਫਸਰ ਨੇ ਡੀਜੀਪੀ ਰੈਂਕ ਤੋਂ ਲੈ ਕੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਆਂ ਤੀਜੀ ਗੱਲ ਹੁਣ ਤੁਸੀਂ ਗੱਲ ਕਰ ਰਹੇ ਹੋ ਸੀਐਸਐਫ ਜਿਹੜੀ ਲੱਗੀ ਆ ਪਾਕੜਾ ਜਹੰਮ ਤੇ ਬਈ ਸਾਨੂੰ ਇਹ ਸਮਝ ਹੋਣੀ ਚਾਹੀਦੀ ਆ ਬਿ CSF ਜਿਹੜੀ ਉਹਦੀ ਸਕਿਉਰਿਟੀ ਦੇਖਣ ਦੇ ਲਈ ਆ ਪਾਣੀਆਂ ਦਾ ਫੈਸਲਾ CSF ਨੇ ਨਹੀਂ ਕਰਨਾ ਪਾਣੀਆਂ ਦਾ ਫੈਸਲਾ ਜਦੋਂ ਚਿੱਥੇ ਤੁਸੀਂ ਬੈੰਦੇ ਹੋ ਤੁਹਾਡੇ ਆਫੀਸਰ ਬੈੰਦੇ ਆ ਜਾਂ ਸਾਰੇ ਆਫੀਸਰ ਬੈੰਦੇ ਆ ਪਾਣੀਆਂ ਦੇ ਫੈਸਲੇ ਉੱਥੇ ਇਰੀਗੇਸ਼ਨ ਵਿਭਾਗ ਦੇ ਲੋਕ ਬੈਠੇ ਆ ਪਾਵਰ ਦੇ ਵਿਭਾਗ ਦੇ ਲੋਕ ਬੈਠੇ ਆ ਤੁਹਾਡੇ ਚੀਫ ਬੈਠੇ ਨੇ ਤੁਹਾਡੇ IAS ਆਫੀਸਰ ਬੈਠੇ ਨੇ ਇਰੀਗੇਸ਼ਨ ਸੈਕਟਰੀ ਬੈਠੇ ਨੇ ਜਿਨ੍ਹਾਂ ਨੇ ਇਹ ਕੰਮ IAS ਆਫੀਸਰ ਨੇ ਕਰਨਾ ਹੈ ਉਦੋਂ ਵਾ ਤੁਸੀਂ ਕਰਨੇ ਆ ਤੇ ਕਿਉਂ ਤੁਸੀਂ ਗਮਰਾਹ ਕਰਦੇ ਹੁੰਨੇ ਹੋ ਜਦ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਐਸਐਫ ਸਿਰਫ ਉਹ ਮਹੱਤਮ ਪੂਰਨ ਜਿਹੜੀਆਂ ਗੱਲ ਨੇ ਜੇ ਤੁਸੀਂ 에어ਪੋਰਟ ਤੇ ਵੀ ਜਾਣਦੇ ਹੋ ਪੰਜਾਬ ਦਾ 에어ਪੋਰਟ ਆ ਸ੍ਰੀ ਅਮਰਸਰ ਸਾਹਿਬ ਦਾ 에어ਪੋਰਟ ਆ ਉੱਥੇ ਕੌਣ ਖੜਾ ਹੈ ਉੱਥੇ ਸੀਐਸਐਫ ਉਹਨੂੰ ਪ੍ਰੋਟੈਕਟ ਕਰਦੀ ਹੈ ਇਹ ਜਿਹੜੀਆਂ ਜਿਹੜੀਆਂ ਵੀ ਬਹੁਤ ਜ਼ਰੂਰੀ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਸੈਂਟਰਲ ਫੋਰਸਿਸ ਜਾਂਦੀਆਂ ਐ ਤੇ ਇਸ ਦਾ ਕੱਲ ਤੁਸੀਂ ਕਿੱਧਰ ਨੂੰ ਜੋੜਨੀ ਆ ਨਾ ਕਿੱਧਰ ਨੂੰ ਜੋੜਨੀ ਆ ਨਾ ਸਿਰ ਹੁੰਦਾ ਨਾ ਪੈਰ ਹੁੰਦਾ ਇਹਦਾ ਮੈਨੂੰ ਜਵਾਬ ਦੇ ਦਿਓ ਤੁਸੀਂ ਮੇਰਾ ਨਾਮ ਲੈ ਕੇ ਜ਼ਿਕਰ ਕੀਤਾ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਹੇ ਆ ਉਹਦਾ ਜਵਾਬ ਦਿਓ ਤੁਸੀਂ ਵੀ ਸੈਂਟਰਲ ਫੋਰਸੇਸ ਨੇ ਸੀਐਸਐਫ ਨੇ ਕੀ ਉਥੇ ਪਾਣੀ ਦੇ ਫੈਸਲੇ ਚ ਕੋਈ ਆਪਣਾ ਰੋਲ ਲਮਾਉਣਾ ਹੈ ਉਹਨੇ ਨੇ ਸਿਰਫ ਉਹਨੂੰ ਗਾਰਡ ਕਰਨਾ ਹੈ ਜਿਹੜਾ ਵੀ ਹਰ ਜਗ੍ਹਾ ਜਿੱਥੇ ਵੀ ਕੋਈ ਕਿਤੇ ਵੀ ਸਟੇਟਸ ਡੈਮ ਨੇ ਜਿੱਥੇ ਵੀ ਹੋਰ ਨੇ ਇਹ ਫੈਸਲਾ ਅੱਜ ਦਾ ਨਹੀਂ ਇਹ ਫੈਸਲਾ 2010 ਚ ਵੀ ਹੋਇਆ ਸੀ ਉਦੋਂ ਮੈਂ ਅਨੰਦਪੁਰ ਸਾਹਿਬ ਮੈਂਬਰ ਪਾਰਲੀਮੈਂਟ ਸੀ ਇਹ ਰਿਵਿਊ ਸਕਿਉਰਿਟੀ ਦੇ ਹੁੰਦੇ ਰਹਿੰਦੇ ਆ ਜਿਸ ਤਰੀਕੇ ਨਾਲ ਕਿਤੇ ਖਤਰਾ ਆਏ ਉਸੇ ਤਰੀਕੇ ਨਾਲੇ ਸਕਿਉਰਿਟੀ ਏਜੰਸੀਜ਼ ਕੰਮ ਕਰਦੀਆਂ ਪਰ ਨਾ ਗਮਰਾਹ ਕਰੋ ਪੰਜਾਬ ਦੇ ਲੋਕਾਂ ਨੂੰ ਕੋਈ ਵੀ ਪਾਣੀ ਦਾ ਸਬੰਧ ਸੀਐਸਫ ਨਾਲ ਕੋਈ ਨਹੀਂਗਾ ਸਵਾਰੀਆਂ ਨੇ ਚੜਨਾ 에어ਪੋਰਟ ਤੇ ਉੱਚ ਸੀਐਸਐਫ ਦਾ ਸੀਐਸਐਫ ਦਾ ਕੰਮ ਚੈੱਕ ਕਰਨਾ। ਵਿਲ ਵੇ ਸਟ੍ਰੈਚਨਾਂ ਤੇ ਕੰਮ ਸੈਂਟਰਲ ਫੋਰਸਿਸ ਦਾ ਚੈੱਕ ਕਰਨਾ। ਆਪਣੇ ਵੀ ਤੁਸੀਂ ਜਾਣਦੇ ਹੋ ਬਾਰਡਰ ਤੇ ਬੀਐਸਐਫ ਖੜੀ ਉਹ ਆਪਣੇ ਨੇ ਮੁੰਡੇ ਕਿਹੜੇ ਬਗਾਨੇ ਨੇ ਕੋਈ ਉਹ। ਫੌਜ ਸਾਡੇ ਬਾਰਡਰਾਂ ਤੇ ਖੜੀ ਉਹ ਵੀ ਸਾਡੀ ਹੈ। ਤੇ ਨਾਲ ਮੈਂ ਗੱਲ ਇੱਕ ਹੋਰ ਜ਼ਰੂਰੀ ਐਡ ਕਰਨਾ ਚਾਹੁੰਦਾ ਵੀ ਤੁਸੀਂ ਆਪ ਦੀ ਸਿਕਿਉਰਿਟੀ ਲਈ ਤਾਂ ਸੈਂਟਰਲ ਫੋਰਸਿਸ ਥੋੜੇ ਸਾਰਾ ਰੱਖ-ਰਖਾਵ ਲਈ ਸੈਂਟਰ ਫੋਰਸਿਸ ਉਹਦਾ ਤੁਹਾਨੂੰ ਕੋਈ ਖਰਚਾ ਜਿਹੜਾ ਉਹ ਪੰਜਾਬ ਤੇ ਨਹੀਂ ਪੈਂਦਾ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਪੈ ਰਹੇ ਆ ਪਰ ਜੇ ਡੈਮ ਤੇ ਸੀਐਸਐਫ ਲਾਈਆ ਦੀ ਜੇ ਐਸਾ ਮਾਹੌਲ ਬਣਿਆ ਜੰਗ ਵਾਲਾ ਜੇ ਡੈਮ ਤੇ ਕੋਈ ਨਾ ਕੋਈ ਗੱਲ ਹੋ ਗਈ ਉਹ ਡੈਮ ਟੁੱਟ ਕੇ ਕਿਉਂਕਿ ਤੁਹਾਨੂੰ ਨਹੀਂ ਫਿਕਰ ਤੁਹਾਨੂੰ ਤਾਂ ਆਪਣਾ ਫਿਕਰ ਆ ਉੱਥੇ ਤਾਂ ਸਬ ਸਿਕਿਉਰਟੀਆਂ ਲੱਗਣਗੀਆਂ ਪਰ ਡੈਮ ਤੇ ਜੇ ਉਹਦੇ ਬਚਾ ਲਈ ਜੇ ਉਹ ਕੋਈ ਟੁੱਟ ਗਿਆ ਕੋਈ ਉੱਥੇ ਨੁਕਸਾਨ ਹੋ ਗਿਆ ਪਾਕਿਸਤਾਨ ਨਾਲ ਜੰਗ ਦਾ ਮਾਹੌਲ ਹੈ ਜੰਗ ਚੱਲ ਰਹੀ ਹੈ ਕਿ ਜੇ ਉਹਦਾ ਪਰਾਣੀ ਸਾਰਾ ਕਿਹਨੂੰ ਨੁਕਸਾਨ ਕਰੂਗਾ ਉਹ ਸਾਰੇ ਰੋਪੜ ਦੇ ਆਲੇ-ਦਲੇ ਪਿੰਡਾਂ ਵਿੱਚ ਅਰੰਧਪੁਰ ਸਾਹਿਬ ਦੇ ਪਿੰਡਾਂ ਵਿੱਚ ਨੰਗਲ ਦੇ ਪਿੰਡਾਂ ਵਿੱਚ ਉਹਨਾਂ ਦਾ ਨੁਕਸਾਨ ਕਰੂਗਾ ਇਹ ਸਾਰੀਆਂ ਚੀਜ਼ਾਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਜਿੱਥੇ ਵੀ ਖਤਰਾ ਹੁੰਦਾ ਹੈ ਉੱਥੇ ਪੈਰਾਮਿਲਟਰੀ ਫੋਰਸਿਜ਼ ਜਾਂਦੀਆਂ ਹਨ ਲੋਕਾਂ ਨੇ ਜੇ ਬਚਾਲੀ ਤੇ ਤੁਹਾਨੂੰ ਪੈਸੇ ਯਾਦ ਆ ਗਏ ਪਰ ਜਿੱਥੇ ਤੱਕ ਆਪਣੀਆਂ ਸਿਕਿਉਰਿਟੀ ਇਹੀ ਲਾਈਆਂ ਹੋਈਆਂ ਕੀ ਗੱਲ ਇਹ ਮਾਂ ਦੇ ਪੁੱਤ ਨਹੀਂਗੇ ਤੁਸੀਂ ਖਾਸ ਹੋ ਇਹ ਗੱਲਾਂ ਸੋਚ ਸਮਝ ਕੇ ਕਰਿਆ ਕਰੋ ਟੋਡੀਆਂ ਹਰ ਸੱਚਾਈ ਹਰ ਚੀਜ਼ ਲੋਕ ਜਾਣ ਚੁੱਕੇ ਆ ਭੰਡਾ ਸਾਹਿਬ